ਦੇ ਬੰਦੇ ਅਸਲੀਆ ਨੂੰ ਪੜੋ ਲੇਕਿਨ ਉਹਨਾਂ ਨੇ ਕੁਲਸ ਪਰ ਪਰਚਾ ਪਾ ਕੇ ਸਾੜਤਾ ਇਹ ਜਦੋਂ ਹਾਲਾਤ ਐ ਇੱਥੇ ਜਦੋਂ ਅਜਿਹੇ ਕੁਲਸ ਨਾਲ ਸਰਕਾਰ ਨਾਲ ਮਿਲ ਕੇ ਸਰਕਾਰ ਆਪ ਚਿੱਟਾ ਬਕਾਉਂਦੀ ਆ ਜੋ ਗੀਤ ਪੂਰਾ ਕਰਦਾ ਕਹਿੰਦੇ ਜਿਹੜਾ ਇੱਥੇ ਬੋਲਦਾ ਹੈ ਸੱਚ ਮਿੱਤਰੋ ਉਹਦੇ ਬੈਰੀ ਬਣ ਜਾਂਦੇ ਲੱਖ ਮਿੱਤਰੋ ਜਿਹੜਾ ਝੂਠ ਦੀਆਂ ਪੰਡਾ ਇੱਥੇ ਬੰਨਦਾ ਉਹੀ ਜ਼ਿਆਦਾ ਦੇਰ ਟਿਕਦਾ ਆ ਸਰਕਾਰਾਂ ਹੀ ਬਕਾਉਂਦੀਆਂ ਨੇ ਚਿੱਟਾ ਆ ਸਰਕਾਰਾ ਐਵੇਂ ਨਹੀਂ ਚੱਲੇਗਾ ਆ ਵੀ ਕਿਦਾਂ ਸੰਜੀਤ ਸਾਹਿਬ ਨੇ ਇਹ ਗੰਦਰ ਨੂੰ ਮਦਦ ਦਿੱਤਾ ਇਹ ਟੈਲੀਵੇਚਰ ਲਾ ਕੇ ਪੂਰਾ ਨਸ਼ਾ ਜਲੰਧਰ ਦੇ ਵਿੱਚੋਂ ਹੀ ਸੈਂਟਰ ਪੁਆਇੰਟ ਜੁੜ ਪੰਜਾਬ ਦਾ ਬਣਾਇਆ ਜਾ ਰਿਹਾ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿਉਂਕਿ ਹਰ ਮਹੀਨੇ ਕਦੀ ਪਤਾ ਨਹੀਂ ਕਿੰਨੇ ਲੋਕ ਰਿੰਕੂ ਰਿੰਕੂ ਸ਼ੀਤ ਰੰਗਰਾਤ ਤੇ ਜਿਹੜਾ ਹੁਣ ਐਮਐਲਏ ਬਚ ਗਿਆ ਇੱਥੇ ਆ ਮਾਰੀ ਪਾਰਟੀ ਦਾ ਇੱਕ ਕਿੰਗ ਪਿੰਨ ਹੈ ਇਹਦਰ ਨਕੋਦਰ ਵਾਲੇ ਪਾਸੇ ਇਹਨਾਂ ਦੇ ਐਮਐਲਏ ਕਿੰਗ ਪਿੰਨੇ ਜਿਹੜਾ ਰੇਤੇ ਦਾ ਕਾਰੋਬਾਰ ਹੋ ਰਿਹਾ ਨਜਾਇਜ਼ ਸਾਰਾ ਮਾਫੀਆ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਚਲਾ ਰਹੀ ਹੈ ਮੈਂ ਇਹਨੂੰ ਤੋੜਨਾ ਹੈ ਮੈਂ ਇਹਨਾਂ ਨੂੰ ਇੱਥੇ ਕੰਮ ਕਰਨ ਨਹੀਂ ਦੇਣਾ ਜਲੰਧਰ ਦੇ ਵਿੱਚ ਕਹਿੰਦੇ ਇੱਕ ਪਾਸੇ ਨਸ਼ਾ ਵੀ ਵਿਕ ਰਿਹਾ ਤੇ ਦੂਜੇ ਪਾਸੇ ਲੜਾਈਆਂ ਚੱਲਦਾ ਇੱਕ ਕਿਹੜੇ بڑے ਵੱਡੇ ਵੱਡੇ ਕਿਹੜੇ ਮਾਮਲੇ ਇਹਨਾਂ ਦੇ ਵਿੱਚ ਦਰਜ ਕੀ ਹੋਇਆ ਹੋਇਆ ਮੋਲੇ ਦੇ ਉੱਤੇ ਮੈਂ ਕਹਿੰਦਾ ਜੀ ਇਹ ਇਹਨਾਂ ਦਾ ਰੋਮ ਰੋਮ ਘਰਾਪਾ ਹੈ ਰੋਮ ਰੋਮ ਗਲਤ ਕੰਮਾਂ ਦੇ ਵਿੱਚ ਇਹਨਾਂ ਦਾ ਲਿਪਤ ਹੈ ਲੋਕ ਤੇ ਬਦਲਾਅ ਦੇ ਨਾਮ ਤੇ ਵੋਟਾਂ ਲੈ ਕੇ ਜਿੱਤ ਗਏ ਲੇਕਿਨ ਇਹ ਲੋਕ ਰਾਜਨੀਤਿਕ ਸਖਸ਼ੀਤਾ ਨਹੀਂ ਹੈ ਇੱਕ ਕ੍ਰਿਮੀਨਲ ਸਖਸ਼ੀਤਾ ਹੈ ਜਿਹੜੀਆਂ ਅੱਗੇ ਸਾਡੇ ਸਮਾਜ ਨੂੰ ਖੋਰਾ ਲਗਾ ਰਹੀਆਂ ਸਾਡੇ ਸੱਭਿਆਚਾਰ ਨੂੰ ਵਿਗਾੜ ਰਹੀਆਂ ਇਹ ਆਪਣੀ ਲਾਲਚ ਬਸ ਆ ਡਰ ਕੇ ਕਿਤੇ ਵੀ ਜਾ ਸਕਦੇ ਆ ਕਿਤੇ ਵੀ ਲੋਕਾਂ ਨੂੰ ਵੇਚ ਸਕਦੇ ਆ ਜੈਨ ਸਿੰਘ ਜੀ ਤੁਸੀਂ ਇੱਕ ਕਦਰ ਕਰਨਾ ਤੇ ਕਹੋ ਦੱਸਿਆ ਤਸਵੀਰਾਂ ਵੀ ਦਿਖਾਈਆਂ ਉਹ ਦੂਸਰੇ ਪਾਸੇ ਦਾਅਵਾ ਕਰਦੇ ਕਿ ਡਰਾਇਆ ਤੁਮ ਕਹਿਆ ਜਾ ਰਿਹਾ ਜਿਵੇਂ ਬਲੈਂਕਟ ਵੇਚ ਕੇ ਅਪਲਾਈ ਕਰਤੀ ਸੀਤਲੰਗੁਰਾਲ ਉਹਨਾਂ ਨੇ ਹਾਈ ਕੋਰਟ ਤੇ ਮੈਨੂੰ ਅਰੈਸਟ ਕਰ ਲੈਣਾ ਹੈ ਇਹਨਾਂ ਨੇ ਧੱਕਾ ਕਰ ਲੈਣਾ ਹੈ ਸੀਤਲੰਗੁਰਾਲ ਨੂੰ ਡਰਾਉਣ ਦੀ ਲੋੜ ਨਹੀਂ ਉਹ ਡਰ ਕੇ ਹੀ ਭਾਪੀ ਚ ਗਿਆ ਕਿਉਂਕਿ ਉਹਨੇ ਐਸੇ ਕਾਰੋਬਾਰ ਕੀਤੇ ਸੀ ਇਹਨੇ ਅਰ ਰਿੰਕੂ ਨੇ ਰਲ ਕੇ ਜਿਹੜੇ ਕਿ ਸਰਕਾਰੀ ਏਜੰਸੀਆਂ ਦੇ ਨੋਟਿਸ ਵਿੱਚ ਸੀ ਇਹਨੂੰ ਉਹ ਦਿਖਾ ਦਿੱਤੇਗੇ ਦੋਨਾਂ ਨੂੰ ਤਾਂ ਇਹ ਬੀਜੇਪੀ ਜਾ ਕੇ ਇਹਨਾਂ ਨੇ ਸ਼ਰਨ ਲਈ ਹੈ ਇਹ ਬੀਜੇਪੀ ਵਿੱਚ ਸ਼ਰਨ ਲਈ ਹੈ ਤੇ ਪਿੱਛੇ ਜਿਹੜੇ 2 ਸਾਲ ਦੇ ਕਾਰੋਬਾਰ ਹੈ ਇਹਨਾਂ ਦੇ ਮਾਫੀਆ ਵਾਲੇ ਉਹ ਆਮ ਆਦਮੀ ਨੇ ਉਜਾਗਰ ਕਰਤੇ ਹੈ ਲੇਕਿਨ ਇਹੀ ਕਾਰੋਬਾਰ ਹੁਣ ਆਮ ਆਦਮੀ ਦੇ ਦੂਸਰੇ ਐਮਐਲਏ ਨੇ ਸੰਭਾਲਿਆ ਜਿਹੜੇ ਕਿ ਕਰ ਰਹੇ ਹੈ ਜੇ ਅੱਜ ਜੀ ਨਾਲ ਫੜਿਆ ਗਿਆ ਹੈ ਇਹਦੇ ਬੰਦਿਆਂ ਨੂੰ ਦਾ 2 ਸਾਲ ਆਮ ਆਦੀ ਪਾਰਟੀ ਦੀ ਸਰਕਾਰ ਕਿਉਂ ਚੁੱਪ ਰਹੀ ਕਿਉਂ ਕੁਲ ਚੁੱਪ ਸੀ ਇਹਨਾਂ ਨੂੰ ਸ਼ਰਿਆਮ ਕਿਉਂ ਕਰਨ ਦਿੱਤਾ ਇਹ ਕੰਮ ਜਿਹਦੇ ਨਾਲ ਜਲੰਧਰ ਦੇ ਨੌਜਵਾਨ ਮੁੰਡੇ ਗਲ ਗਏ ਬਹੁਤ ਲੋਕ ਬਹੁਤ ਨੌਜਵਾਨ ਨਸ਼ਿਆਂ ਦੀ ਭੇਟ ਚੜੇ ਹੋਏ ਆ ਲੋਕ ਮੈਨੂੰ ਰੋ ਰੋ ਕੇ ਰੋਗ ਰੋ ਕੇ ਕਹਿੰਦੇ ਆ ਇਥੋਂ ਨਸ਼ਾ ਖਤਮ ਕਰ ਮੈਂ ਹਰ ਕੋਸਟ ਤੇ ਹਰ ਰਿਸਕ ਲੈ ਕੇ ਇਸ ਮਾਫੀਏ ਨਾਲ ਇੱਥੇ ਲੜਾਈ ਦਊਂਗਾ ਅਰੇ ਇਹ ਤੁ ਨਸ਼ਾ ਅਰੇ ਜਿਹੜੀਆਂ ਕੁਰੀਤੀਆਂ ਜਿਹਦੇ ਵਿੱਚ ਨਸ਼ਾ ਹੈ ਡਰਾਸੱਟਾ ਹੈ ਲਾਟਰੀ ਹੈ ਫੜੀ ਬੜੇ ਤੋਂ ਪੈਸੇ ਲੈਣਾ ਹੈ ਲੋਕਾਂ ਦੀ ਸਨੇਚਿੰਗ ਹੋ ਰਹੀ ਹੈ ਚੇਨੀਆਂ ਦੀ ਮੋਬਾਈਲ ਚੱਕੇ ਜਾ ਰਹੇ ਚੋਰੀਆਂ ਹੋ ਰਹੀਆਂ ਕਾਰਾਂ ਚੋਰੀਆਂ ਹੋ ਰਹੀਆਂ ਮੋਬਾਈਲ ਮੋਟਰਸਾਈਕਲ ਚੋਰੀ ਹੋ ਰੇ ਇਹ ਸਾਰਾ ਕੁਝ ਖਤਮ ਕਰਨਾ ਇੱਥੇ ਤੋਂ ਚੰਨੀ ਸਾਹਿਬ ਇੱਕ ਸਵਾਲ ਹੈ ਤੁਸੀਂ ਗੱਲ ਕੀਤੀ ਹੋਣੀ